ਸਾਹਿਬ ਜੀ ਸੁਣੈ ਸਤ ਸੰਤੋਖ ਗਿਆਨ ਸੁਣੈ ਅਠ ਛਠ ਕਾ ਇਸਨਾਨ ਸੁਣੈ ਪੜ ਪੜ ਪਾਵਹਿ ਮਾਨ ਸੁਣੈ ਲਾਗੈ ਸਹਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੂਖ ਪਾਪ ਕਾ ਨਾਸ ਨਾਨਕ ਉਚਾਰਨ ਬਹੁਤ ਧਿਆਨ ਨਾਲ ਕਰਨਾ ਹੈ ਬਹੁਤ ਵੱਡੀ ਕਮਜ਼ੋਰੀ ਅੱਜ ਦੇ ਸਮੇਂ ਵਿੱਚ ਜੋ ਵੇਖਣ ਨੂੰ ਆ ਰਹੀ ਹੈ ਪਹਿਲਾ ਨੰਨਾ ਤਾਂ ਪਾਠੀ ਸਿੰਘ ਸ਼ੁੱਧ ਬੋਲ ਜਾਂਦੇ ਨੇ ਪਰ ਅਗਲਾ ਜਿਹੜਾ ਨੰਨਾ ਹੈ ਉਹਦੀ ਆਵਾਜ਼ ਵਿੱਚ ਨਾਣੇ ਦੀ ਆਵਾਜ਼ ਸੰਮਿਲਿਤ ਹੋ ਜਾਂਦੀ ਹੈ ਨਾਨਕ ਬੋਲ ਜਾਂਦੇ ਨੇ ਨਾਨਕ ਨਹੀਂ ਕਹਿਣਾ ਨਾਨਕ ਦੋਵੇਂ ਨੰਨੇ ਹੀ ਸਪਸ਼ਟ ਹੋਣੇ ਚਾਹੀਦੇ ਨੇ ਜਿੱਥੇ ਵੀ ਗੁਰਬਾਣੀ ਵਿੱਚ ਨਾਨਕ ਲਫ਼ਜ਼ ਆਵੇ ਕਿਉਂਕਿ ਇਹ ਸਤਿਗੁਰੂ ਮਹਾਰਾਜ ਜੀ ਦੀ ਕਵੀਸ਼ਾਪ ਹੈ ਸਤਿਗੁਰੂ ਨਾਨਕ ਦੇਵ ਸਾਹਿਬ ਪੰਜਾਂ ਹੀ ਪਾਤਸ਼ਾਹਾਂ ਨੇ ਨੌਵੇਂ ਪਾਤਸ਼ਾਹ ਜੀ ਦੇ ਵਿੱਚ ਕਵੀਸ਼ਾਪ ਨਾਨਕ ਪਾਤ ਦੀ ਵਰਤੋਂ ਕੀਤੀ ਹੈ ਇਸ ਲਈ ਇਹ ਪਾਤ ਗੁਰਬਾਣੀ ਵਿੱਚ ਵਾਰ-ਵਾਰ ਆਉਣਾ ਹੈ ਬਹੁਤ ਖਿਆਲ ਰੱਖਣਾ ਹੈ ਕਿ ਡਾਣਾ ਨਾ ਬੋਲਿਆ ਜਾਵੇ ਨੰਨਿਆਂ ਦਾ ਉਚਾਰਨ ਹੀ ਸ਼ੁੱਧ ਹੋਵੇ ਨਾਨਕ ਹਾਂਜੀ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੂਖ ਪਾਪ ਕਾ ਨਾਸ ਸੁਣੈ ਸਰਾ ਗੁਨਾ ਕੇ ਗਾਹ ਸੁਣੈ ਸੇਖ ਪੀਰ ਪਾਤ ਸਾਹ ਸੁਣੈ ਅੰਦੇ ਪਾਵਹਿ ਰਾਹ ਸੁਣੈ ਹਾਥ ਹੋਵੈ ਅਸਗਾਹ ਨਾਨਕ ਭਗਤਾ ਸਦਾ ਵਿਗਾਸ ਸੋਹਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੈ ਪਿਛਾ ਪਉਛਤਾਏ ਕਾਗਦ ਕਲਮ ਨਾ ਲਿਖਣ ਹਾਰ ਮੰਨੇ ਕਾ ਬਹਿ ਕਰਨ ਵਿਚਾਰ ਮੰਨੇ ਕਾ ਬਹਿ ਕਰਨ ਵਿਚਾਰ ਕਾ ਬਹਿ ਇਕੱਠਾ ਨਹੀਂ ਬੋਲ ਜਾਣਾ ਨਖੇੜਾ ਜ਼ਰੂਰੀ ਹੈ ਮੰਨੇ ਕਾ ਬਹਿ ਕਰਨ ਵਿਚਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਇੱਥੇ ਇੱਕ ਬੇਨਤੀ ਵੀ ਐ ਹਾਂਜੀ ਮੰਨੇ ਕਾ ਬਹਿ ਕਰਨ ਵਿਚਾਰ ਵਵੇ ਨੂੰ ਬਿਹਾਰੀ ਐ ਆਮ ਤੌਰ ਤੇ ਅਸੀਂ ਵਿਚਾਰ ਬੋਲ ਜਾਂਦੇ ਆ ਵਿਚਾਰ ਵਵੇ ਨੂੰ ਸਿਹਾਰੀ ਲੱਗਦੀ ਐ ਸਤਿਗੁਰੂ ਜੀ ਨੇ ਇਥੇ ਬਿਹਾਰੀ ਲਿਖੀ ਹੈ ਵਿਚਾਰ ਬੋਲਾਂਗੇ ਇਸੇ ਤਰ੍ਹਾਂ ਐਸਾ ਨਾਮ ਨਿਰੰਜਨ ਹੋਏ ਨਿਰੰਜਨ ਇਸ ਉਚਾਰਣ ਦਾ ਖਿਆਲ ਰੱਖਣਾ ਅਸੀਂ ਆਮ ਤੌਰ ਤੇ ਨਰੰਜਨ ਬੋਲ ਜਾਂਦੇ ਆ ਜੰਨੇ ਦੀ ਆਵਾਜ਼ ਆ ਜਾਂਦੀ ਹੈ ਤੇ ਅਖੀਰਲਾ ਨੰਨਾ ਜਿਹੜਾ ਉਹ ਵੀ ਆਪਾਂ ਨਾਣਾ ਪਕਾਰ ਦਿੰਦੇ ਆ ਨਿਰੰਜਨ ਜਜੇ ਦੀ ਆਵਾਜ਼ ਅਤੇ ਆਖਰ ਵਿੱਚ ਵੀ ਨੰਨੇ ਦੀ ਆਵਾਜ਼ ਇਹ ਸਪਸ਼ਟ ਆਵੇ ਨਿਰੰਜਨ ਜਾਂ ਨਿਰੰਜਨ ਇਉਂ ਪਾਠ ਨਹੀਂ ਹੋਵੇਗਾ ਨਿਰੰਜਨ ਪਾਠ ਸ਼ੁੱਧ ਕਰਨਾ ਹਾਂਜੀ ਮਨ ਸੁਰਤ ਹੋਵੇ ਮਨ ਬੁੱਧ ਮਨ ਸਗਲ ਭਵਨ ਕੀ ਸੁਧ ਮਨ ਮੋਹਿ ਚੋਟਾ ਨਾ ਖਾਏ ਵਾਹਿਗੁਰੂ ਜੀ ਅਗੇ ਬੇਨਤੀ ਕੀਤੀ ਗਈ ਸੀ ਵੀ ਕੰਨਿਆ ਬਾਰੇ ਹੁਣ ਕੰਨਾ ਸਾਰਿਆਂ ਨੇ ਪੋਥੇ ਧਿਆਨ ਦੇ ਪੋਥੀਆਂ ਤੇ ਮੰਨਾ ਮੋਹੇ ਝੋਟਾ ਨਾ ਖਾਏ ਕੰਨਾ ਲਗਾ ਪਹਿਲੀ ਵਾਰ ਕੰਨਾ ਆ ਗਿਆ ਇੱਕ ਵਾਰ ਇਹ ਕਦੈਂ 6 ਵਰੀ ਹੋਣਾ 13ਵੀਂ ਪੌੜੀ ਜਾ ਗਿਆ 21ਵੀਂ 25ਵੀਂ 36 ਦੇ ਸੰਤ ਧਿਆਨ ਰੱਖਣਾ ਸਾਧ ਸੰਗਤਾਂ ਨੇ ਤੇ ਉਹਵੇਂ ਆਪਾਂ ਨਾਲ ਨਾਲ ਲਾਉਣਾ ਅਗਰ ਜਿੱਤੇ ਨਹੀਂ ਤਾਂ ਨਹੀਂ ਲਾਉਣਾ ਇਥੇ ਲੱਗਾ ਪਾਠੀ ਸਿੰਘ ਹੋਣਾ ਨੇ ਬਹੁਤ ਸੋਹਣਾ ਪੜਿਆ ਮੰਨਾ ਮੋਹਿ ਛੋਟਾ ਨਾ ਖਾਇ ਹਾਂਜੀ ਮਨ ਜਮ ਕੈ ਸਾਥ ਨ ਜਾਏ ਪੁੱਲਾ ਜਮ ਕੀ ਮਨ ਜਮ ਕੈ ਸਾਥ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਜੇ ਕੋ ਮਨ ਜਾਣੈ ਮਨ ਕੋਏ ਪਹਿਲਾ ਟਪੀ ਲੱਗੀ ਆ ਫੇਰ ਮੁਕਤਾ ਹੈ ਜੇ ਕੋ ਮਨ ਜਾਣਾ ਮਨ ਕੋਏ ਧਿਆਨ ਦੇਓ ਪਾਠੀ ਸਿੰਘ ਜੀ ਹੋਰੀ ਸੋਣਾ ਪੜ ਰਹੇ ਨੇ ਆਪਾਂ ਸਾਰਿਆਂ ਨੇ ਧਿਆਨ ਦੇਣਾ ਹਾਂਜੀ ਮਨੈ ਮਾਰਗ ਠਾਕ ਨਾ ਪਾਏ ਮਨੈ ਪਤ ਸਿਓ ਪ੍ਰਗਟ ਜਾਏ ਮਨੈ ਮਾਗ ਨਾ ਚੱਲੇ ਪੰਥ ਮਾਗ ਨਾ ਚੱਲੇ ਪੰਥ ਮਗ ਨਹੀਂ ਬੋਲਣਾ ਆਮ ਤੌਰ ਤੇ ਪਾਠੀ ਸਿੰਘ ਮਗ ਬੋਲ ਜਾਂਦੇ ਨੇ ਤੇ ਨੰਨੇ ਨੂੰ ਇਥੇ ਵੱਖਰਾ ਵੀ ਕਰਨਾ ਹੈ ਮਗਨ ਨਹੀਂ ਹੋਣਾ ਤੇ ਇਸੇ ਤਰ੍ਹਾਂ ਮਗ ਨਾ ਇਉਂ ਵੀ ਨਹੀਂ ਬੋਲਣਾ ਮੰਨ ਮਗ ਨਾ ਚੱਲੈ ਪੰਥ ਜਮ ਕਿ ਮੰਨੈ ਤੇ ਹੀ ਆਵੇਗੀ ਮਗ ਤੇ ਨਾ ਇਹਨਾਂ ਨੂੰ ਨਖੇੜ ਕੇ ਪਾਠ ਕਰਨਾ ਮੰਨ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰજન ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨ ਪਾਵਹਿ ਪਹਿਲਾ ਕਸਕੇ ਤੇ ਦੂਜਾ ਪੋਲੇ ਥੋੜਾ ਜਿਹਾ ਪਹਿਲਾ ਟਿੱਪੀ ਵਾਲਾ ਜਿਵੇਂ ਗਿਆਨੀ ਜੀ ਨੇ ਦੱਸਿਆ ਫਿਰ ਉਸੇ ਤਰ੍ਹਾਂ ਹੀ ਜੇ ਕੋ ਮਨ ਜਾਣੈ ਮਨ ਕੋਏ ਮਨ ਪਾਵਹਿ ਮੋਖ ਦਵਾਰ ਮਨ ਪਰਵਾਰਾ ਸਾਧਾਰ ਮਨ ਤਰ ਤਾਰੇ ਗੁਰ ਸਿੱਖ ਇਥੇ ਤਰ ਤਾਰੇ ਇਹ ਲਗਾ ਮਾਤਰਾ ਦਾ ਖਿਆਲ ਰੱਖਣਾ ਤਰੈ ਦੁਲਾਵਾਂ ਨੇ ਤਾਰੇ ਇੱਕ ਲਾਮ ਹੈ ਹਾਂਜੀ ਮਨ ਨਾਨਕ ਭਵਹਿ ਨਾ ਭੇਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਣ ਪੰਜ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ ਪੰਚੇ ਸੋਹਹਿ ਦਰ ਰਾਜਾਨ ਦਰ ਰਾਜਾਨ ਦੋ ਰਾਰੇ ਇਕੱਠੇ ਆ ਰਹੇ ਨੇ ਆਮ ਤੌਰ ਤੇ ਤੇਜ਼ ਚਾਦ ਵਿੱਚ ਚੱਲਦੇ ਆ ਆਪਾ ਪੜ ਜਾਂਦੇ ਆ ਦਾਰਾਜਾਨ ਉਹ ਦਾਰਾਜਾਨ ਦਾ ਅਰਥ ਹੀ ਕੁਝ ਹੋਰ ਬਣ ਗਿਆ ਉਹਦੇ ਵਿੱਚੋਂ ਇਹ ਕਰਾਰਾ ਵੀ ਖਤਮ ਹੋ ਗਿਆ ਦਰ ਰਾਜਾਨ ਨਿਖੇੜ ਕੇ ਪਾਠ ਕਰਨਾ ਪੰਚੇ ਸੋਹ ਹੈ ਤਰ ਰਾਜਾਨ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹ ਕਰ ਵਿਚਾਰ ਕਰਤੇ ਕੈ ਕਰਨ ਨਾਹੀ ਸੁਮਾਰ ਔਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜੇਨ ਸੂਤ ਸੰਤੋਖ ਥਾਪ ਰਖਿਆ ਜੇਨੇ ਸੂਤ ਸੰਤੋਖ ਥਾਪ ਰਖਿਆ ਜਿਨ ਸੂਤ ਜੇ ਕੋ ਬੁੱਝੈ ਬੁੱਝੈ ਇਹ ਵੀ ਬੁੱਝਣ ਦਾ ਭਾਵ ਹੈ ਜੇ ਕੋ ਬੁੱਝੈ ਹੋਵੇ ਸਚਿਆਰ ਧਵਲੇ ਉੱਪਰ ਕੇਤਾ ਭਾਰ ਧਰਤੀ ਹੋਰ ਪਰੇ ਹੋਰ ਹੋਰ ਤਿਸ ਤੇ ਭਾਰ ਤਲ ਕਵਣ ਜੋਰ ਜੀ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਗੁਰੇ ਕਲਾਮ ਇਹੋ ਲੇਖਾ ਲਿਖ ਜਾਣਾ ਕੋਈ ਲੇਖ ਲਿਖਿਆ ਕੀਤਾ ਹੋਏ ਕੀਤਾ ਤਾਣ ਸਵਾਲੇ ਹੋ ਰੂਪ ਕੀਤੀ ਦਾਤ ਜਾਣੈ ਕੌਣ ਪੂਤ ਕੀਤੀ ਦਾਤ ਇਥੇ ਜਮ ਕੇ ਲੱਗੇਗੀ ਜਾਣ ਕੌਣ ਕੂਤ ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲਖ ਦਰਿਆਓ ਪਸਾਓ ਕਵਾਓ ਦਰਿਆਓ ਇਹ ਸਾਰੇ ਕੰਨਿਆਂ ਦਾ ਖਿਆਲ ਰੱਖਣਾ ਇਹ ਉਚਾਰਣ ਅੱਧਾ ਨਾ ਰਹਿ ਜਾਵੇ ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲਖ ਦਰਿਆਓ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਤੂ ਪਾਠੀ ਸਿੰਘ ਜੀ ਨੇ ਉਚਾਰਨ ਕੀਤਾ ਹੈ ਜੋ ਕਿ ਬਿਲਕੁਲ ਸ਼ੁੱਧ ਹੈ ਆਮ ਤੌਰ ਤੇ ਆਪਾਂ ਤੂੰ ਬੋਲ ਜਾਂਦੇ ਆ ਗੁਰਬਾਣੀ ਵਿੱਚ ਇਹ ਦੋਨੋਂ ਤਰ੍ਹਾਂ ਦੇ ਪਾਠ ਆਉਂਦੇ ਨੇ ਉੱਪਰ ਟਿੱਪੀ ਵਾਲਾ ਵੀ ਤੇ ਟਿੱਪੀ ਤੋਂ ਬਿਨਾ ਵੀ ਜਿੱਥੇ ਤੂ ਤੱਤੇ ਨੂੰ ਦਿਲੰਕੜਤਾ ਹੈ ਪਰ ਟਿੱਪੀ ਨਹੀਂ ਉਥੇ ਆਪਾਂ ਤੂ ਪਾਠ ਟਿੱਪੀ ਤੋਂ ਬਿਨਾ ਹੀ ਕਰਾਂਗੇ ਜਿੱਥੇ ਟਿੱਪੀ ਲਿਖੀ ਆਵੇਗੀ ਉਥੇ ਤੂ ਪਾਠ ਹੋਵੇਗਾ ਜਿੱਥੇ ਟਿੱਪੀ ਨਹੀਂ ਉਥੇ ਆਪਾਂ ਉਚਾਰਨ ਨਹੀਂ ਕਰਨੀ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਜਾਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਾਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਰਹਿ ਉਦਾਸ ਆਮ ਤੌਰ ਤੇ ਰਹਿ ਬੋਲ ਜਾਂਦੇ ਆ ਰਹਿ ਤੇ ਵਿੱਚ ਇੱਕ ਹਾ ਹ ਰਹਿ ਜਾਂਦਾ ਤੇ ਹਾ ਹੈ ਤੇ ਦੁਲਾਵਾਂ ਲੱਗ ਜਾਂਦੀਆਂ ਨੇ ਆਪਾਂ ਇਹਨਾਂ ਦੋਵਾਂ ਹਾਹਿਆਂ ਦਾ ਉਚਾਰਨ ਕਰਨਾ ਹੈ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰ ਮੋਹ ਭਖਸਾਰ ਅਸੰਖ ਮੂਨ ਲਿਵ ਲਾਇ ਤਾਰ ਕੁਦਰਤ ਕਵਣ ਕਹਾ ਵਿਚਾਰ